ਮੇਰੇ ਬਹੁਤ ਵਿਦਵਾਨ ਸਾਥੀਓ, ਮੈਂ ਅੱਜ ਆਪਣੇ ਸਫ਼ਰ ਦੀ ਸ਼ੁਰੂਆਤ ਇਸ ਸੰਘਣੀ ਧੁੰਦ ਦੇ ਵਿੱਚ ਕਰਨ ਜਾ ਰਿਹਾ। ਹਾਲੇ ਤੱਕ ਲਾਈਟ ਜਗ ਰਹੀ ਹੈ ਤੇ ਸਾਹਮਣੇ ਸੂਰਜ ਵੀ ਚਮਕਾ ਮਾਰ ਰਿਹਾ। ਮੈਂ ਅੱਜ ਦੇ ਆਪਣੇ ਇਸ ਸਫ਼ਰ ਦੀ ਸ਼ੁਰੂਆਤ ਸੰਘਣੀ ਧੁੰਦ ਦੇ ਵਿੱਚ ਕਰਨ ਜਾ ਰਿਹਾ। ਅੱਜ ਸਾਰਿਆਂ ਦਿਨਾਂ ਨਾਲੋਂ ਸੰਘਣੀ ਧੁੰਦ ਆ, ਵਿਜ਼ੀਬਿਲਟੀ ਬਿਲਕੁਲ ਲੋ, ਬਿਲਕੁਲ 10 ਕੁ ਮੀਟਰ ਦੀ ਆ, ਸਿਰਫ 10 ਕੁ ਮੀਟਰ ਤੱਕ ਦਿਖਾਈ ਦਿੰਦਾ, ਉਸ ਤੋਂ ਅੱਗੇ ਕੁਛ ਨਹੀਂ ਦਿਖਾਈ ਦਿੰਦਾ। ਇਸ ਸੰਘਣੀ ਧੁੰਦ ਦੇ ਵਿੱਚ ਮੈਂ ਫੂਲੇਵਾਲਾ ਵੱਲ ਰੁਖਸਤ ਹੋ ਗਿਆ। ਬਾਘਾ ਪੁਰਾਣਾ ਸ਼ਹਿਰ ਦਾ ਯੂ ਟਰਨ ਲਗਭਗ ਪਹਿਲਾ ਹਿੱਸਾ ਪਾਰ ਕਰਨ ਜਾ ਰਿਹਾ ਮੈਂ। 3 ਦਿਨਾਂ ਦੀਆਂ ਲਗਾਤਾਰ ਛੁੱਟੀਆਂ ਤੋਂ ਬਾਅਦ, ਇਹ ਛੁੱਟੀਆਂ ਸੀ 15 ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, 16 ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਵਸ ਤੇ 17 ਦਾ ਸੀ ਐਤਵਾਰ। ਤੇ ਅੱਜ 18 ਤਰੀਕ ਨੂੰ ਮੈਂ ਸਕੂਲ ਚੱਲਿਆ। ਸਮਾਂ ਲਗਭਗ 8 ਕੁ ਵਜੇ ਦਾ, ਅੱਧੇ ਕੁ ਘੰਟੇ ਦਾ ਮੇਰਾ ਸਫ਼ਰ ਹੁੰਦਾ। 25 ਮਿੰਟ ਵੀ ਕਈ ਵਾਰ ਲੱਗ ਜਾਂਦੇ, 26 ਵੀ, ਕਈ ਵਾਰ ਅੱਧਾ ਘੰਟਾ ਵੀ ਲੱਗ ਜਾਂਦਾ। ਅੱਜ ਜਿਵੇਂ ਧੁੰਦ ਖਾਸੀ ਸੰਘਣੀ ਆ, ਅੱਜ ਮੈਂ ਥੋੜ੍ਹਾ ਜਿਹਾ ਸਲੋਅ ਜਾਊਂ। ਬੇਹੱਦ ਸੰਘਣੀ ਧੁੰਦ। ਇਹ ਧੁੰਦ ਬਹੁਤ ਸਾਰੇ ਹਾਦਸਿਆਂ ਦਾ ਕਾਰਨ ਬਣਦੀ ਆ। ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਨੇ ਇਸ ਧੁੰਦ ਦੇ ਵਿੱਚ। ਇਸ ਕਰਕੇ ਬਹੁਤ ਸਾਵਧਾਨੀ ਨਾਲ ਚੱਲਣਾ ਪੈਂਦਾ। ਸਾਹਮਣੇ ਆਹਲੂਵਾਲੀਆ ਬੱਸ ਜਾਂਦੀ ਹੋਈ ਤੇ ਵੱਖ-ਵੱਖ ਸਾਧਨ ਆਪੋ ਆਪਣੇ ਸਥਾਨਾਂ ਵੱਲ ਪਹੁੰਚਦੇ ਹੋਏ। ਇੱਧਰ ਖੇਤਾਂ ਦੇ ਵਿੱਚ ਟਰੈਕਟਰ ਫੱਪ ਫੱਪ ਕਰਦੇ ਫਿਰਦੇ ਨੇ ਤੇ ਧੁੰਦ ਹੋਰ ਸੰਘਣੀ ਹੁੰਦੀ ਹੋਈ। ਜਿਉਂ ਹੀ ਸੂਰਜ ਨਿਕਲਿਆ, ਧੁੰਦ ਉਸ ਤੋਂ ਵੀ ਜ਼ਿਆਦਾ ਸੰਘਣੀ ਹੋ ਗਈ ਆ। ਬਿਲਕੁਲ ਨਹੀਂ ਅੱਗੇ ਕੁਛ ਦਿਸਦਾ। ਸਾਹਮਣੇ ਮੇਰੇ ਸਫ਼ਰ ਦਾ ਪਹਿਲਾ ਪੜਾਅ ਸੂਆ।
ਠੰਡ ਅੱਜ ਇੱਕਦਮ ਹੀ ਵੱਧ ਗਈ ਆ, ਪਿਛਲੇ ਦਿਨਾਂ 'ਚ ਇੰਨੀ ਨਹੀਂ ਪਈ। ਕੱਲ੍ਹ ਵੀ ਧੁੱਪ ਸੰਘਣੀ ਨਿਕਲ ਆਈ ਸੀ, ਅੱਜ ਹੱਥ ਪੂਰੀ ਤਰ੍ਹਾਂ ਠਰਦੇ ਹੋਏ। ਪਹਿਲਾਂ ਮੈਂ ਆਉਣ ਲੱਗੇ ਨੇ ਦਸਤਾਨੇ ਲੈ ਕੇ ਆਉਣੇ ਸੀ, ਪਰ ਫਿਰ ਮੈਂ ਕਿਹਾ ਚਲੋ ਧੁੱਪ ਸ਼ਾਇਦ ਨਿਕਲ ਆਵੇਗੀ, ਪਰ ਅੱਜ ਧੁੰਦ ਵੱਲੋਂ ਵੀ ਮੰਦਾ ਹਾਲ ਅਤੇ ਠੰਡ ਵੱਲੋਂ ਵੀ ਮੰਦਾ ਹਾਲ। ਮੇਰੇ ਹੱਥ ਤਾਂ ਜਾਂਦਿਆਂ ਜਾਂਦਿਆਂ ਠੀਕ ਹੋ ਜਾਣੇ ਆ। ਸਾਈਕਲ ਦੀ ਇਹ ਖਾਸੀਅਤ ਆ ਵੀ ਜਿਹੜਾ ਵੀ ਬੰਦਾ ਸਾਈਕਲ ਚਲਾਉਂਦਾ ਸਰਦੀਆਂ ਦੇ ਵਿੱਚ ਖਾਸ ਤੌਰ 'ਤੇ, ਉਹਦੇ ਸਰੀਰ ਵਿੱਚ ਜਦੋਂ ਸਾਈਕਲ ਕੁਛ ਸਮਾਂ ਚਲਾਉਂਦਾ ਉਹ ਗਰਮਾਹਟ ਆ ਜਾਂਦੀ ਆ, ਫਿਰ ਉਹਨੂੰ ਠੰਡ ਨਹੀਂ ਲੱਗਦੀ ਸਾਰਾ ਦਿਨ, ਸਰੀਰ ਉਹਦਾ ਸਾਰਾ ਦਿਨ ਗਰਮ ਰਹਿੰਦਾ ਅਤੇ ਉਹ ਦੂਜਿਆਂ ਦੇ ਮੁਕਾਬਲੇ ਐਕਟਿਵ ਵੀ ਜ਼ਿਆਦਾ ਹੁੰਦਾ। ਜਿਹੜਾ ਬੰਦਾ ਸਾਈਕਲਿੰਗ ਕਰਦਾ, ਸੁਭਾਵਿਕ ਆ ਕਿ ਬਲੱਡ ਸਰਕੂਲੇਸ਼ਨ ਸਵੇਰ ਵੇਲੇ ਤੇਜ਼ ਹੋ ਜਾਂਦਾ ਅਤੇ ਸਾਰਾ ਦਿਨ ਉਹ ਮਨੁੱਖ ਠੀਕ ਵੀ ਰਹਿੰਦਾ। ਅੱਜ ਮੈਂ ਵੈਸੇ ਵੀ ਵਰਤ ਤੇ ਹਾਂ। ਸਰੀਰ ਨੂੰ ਫਿੱਟ ਰੱਖਣ ਦੇ ਲਈ, ਵਧੀਆ ਰੱਖਣ ਦੇ ਲਈ ਸਾਡੇ ਰਿਸ਼ੀਆਂ ਮੁਨੀਆਂ ਨੇ ਪੁਰਾਣੇ ਸਮੇਂ ਤੋਂ ਇੱਕ ਤਰੀਕਾ ਖੋਜਿਆ ਹੋਇਆ ਸੀ ਮਿਹਦੇ ਨੂੰ ਕੁਛ ਸਮੇਂ ਦੇ ਲਈ ਆਰਾਮ ਦੇਣ ਦੇ ਲਈ। ਅਤੇ ਇਹ ਵਰਤ ਜਿਹੜੇ ਆ ਸਾਡੀ ਮਾਨਸਿਕ ਸ਼ਕਤੀ ਨੂੰ ਵੀ ਦ੍ਰਿੜ ਕਰਦੇ ਆ। ਮਨੁੱਖ ਮਾਨਸਿਕ ਤੌਰ 'ਤੇ ਬਹੁਤ ਦ੍ਰਿੜ ਹੋ ਜਾਂਦਾ, ਕਿਉਂਕਿ ਜਿਹਦਾ ਭੁੱਖ 'ਤੇ ਕਾਬੂ ਹੈ ਉਹਦਾ ਹਰ ਇੱਕ ਚੀਜ਼ ਦੇ ਉੱਪਰ ਕਾਬੂ ਹੋ ਜਾਂਦਾ। ਇਸ ਕਰਕੇ ਵਰਤਾਂ ਦੀ ਬੜੀ ਮਹੱਤਤਾ ਸਾਡੇ ਸਮਾਜ ਵਿੱਚ, ਇਕੱਲੇ ਸਾਡੇ ਸਮਾਜ ਵਿੱਚ ਨਹੀਂ, ਇਸਲਾਮ ਜਗਤ ਦੇ ਵਿੱਚ ਵੀ ਉਹ 30 ਰੋਜ਼ੇ ਰੱਖਦੇ ਨੇ। ਸਾਰਾ ਅਰਬ ਸਮਾਜ, ਮੁਸਲਮਾਨ ਲੋਕ 30 ਦਿਨ ਰੋਜ਼ੇ ਰੱਖਣ ਦੌਰਾਨ ਬਹੁਤ ਘੱਟ ਅੰਨ ਪਾਣੀ ਖਾਂਦੇ ਨੇ। ਮੈਂ ਇੱਕ ਜਗ੍ਹਾ ਪੜ੍ਹਿਆ ਵੀ ਸੀ, ਮਨੁੱਖ ਉਨਾ ਭੁੱਖਮਰੀ ਨਾਲ ਨਹੀਂ ਮਰ ਰਿਹਾ ਜਿੰਨਾ ਵੱਧ ਖਾ ਕੇ ਮਰ ਰਿਹਾ। ਸੋ ਕਦੇ ਵੀ ਆਪਾਂ ਵਰਤ ਰੱਖਣ ਦੇ ਨਾਲ ਆਪਣੇ 'ਚ ਕੋਈ ਵੀਕਨੈਸ ਨਹੀਂ ਆਉਂਦੀ, ਕਮਜ਼ੋਰੀ ਨਹੀਂ ਆਉਂਦੀ, ਬਲਕਿ ਆਪਾਂ ਸਰੀਰਕ ਅਤੇ ਮਾਨਸਿਕ ਤੌਰ 'ਤੇ ਤਕੜੇ ਹੁੰਦੇ ਹਾਂ।
ਸਾਹਮਣੇ ਬਾਬੇ ਕੇ ਕਾਲਜ ਦੀ ਬੱਸ ਲੰਘਦੀ ਹੋਈ। ਇੰਨੀ ਸੰਘਣੀ ਧੁੰਦ ਦੇ ਵਿੱਚ ਸਾਈਕਲ 'ਤੇ ਆਪਣੇ ਸਫ਼ਰ ਵੱਲ ਜਾਣ ਦਾ ਵੀ ਇੱਕ ਵੱਖਰਾ ਹੀ ਆਨੰਦ ਆ। ਵੈਸੇ ਵੀ ਜਿਹੜੇ ਲੋਕ ਹਰ ਰੋਜ਼ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਆ, ਅੱਧਾ ਪੌਣਾ ਘੰਟਾ, ਉਹ ਦੂਜਿਆਂ ਦੇ ਬਨਿਸਬਤ ਜ਼ਿਆਦਾ ਤੰਦਰੁਸਤ, ਮਾਨਸਿਕ ਤੌਰ 'ਤੇ ਤਕੜੇ ਅਤੇ ਆਤਮ ਵਿਸ਼ਵਾਸੀ ਹੁੰਦੇ ਆ। ਇਸ ਲਈ ਹਰ ਰੋਜ਼ ਸਾਨੂੰ ਅੱਧਾ ਪੌਣਾ ਘੰਟਾ ਕਿਸੇ ਨਾ ਕਿਸੇ ਐਕਟੀਵਿਟੀ ਲਈ ਕੱਢ ਲੈਣਾ ਚਾਹੀਦਾ। ਉਹ ਆਪਦੀ ਰੁਚੀ ਅਨੁਸਾਰ ਕੁਝ ਵੀ ਹੋ ਸਕਦਾ, ਜਿੰਮ ਹੋ ਸਕਦਾ, ਗਰਾਊਂਡ ਜਾਣਾ ਹੋ ਸਕਦਾ, ਸਾਈਕਲਿੰਗ ਹੋ ਸਕਦੀ ਆ। ਬੇਹੱਦ ਸੰਘਣੀ ਧੁੰਦ ਦੇ ਵਿੱਚ ਕੋਈ ਟਾਵਾਂ ਟਾਵਾਂ ਬੰਦਾ ਲੰਘਦਾ ਹੋਇਆ, ਜਾਂਦਾ ਹੋਇਆ ਆਪਣੇ ਸਫ਼ਰਾਂ ਵੱਲ। ਅਤੇ ਸਾਹਮਣੇ ਵੱਖ ਵੱਖ ਸਾਧਨਾਂ ਦੀਆਂ ਸਾਰੀਆਂ ਲਾਈਟਾਂ ਛੱਡੀਆਂ ਹੋਈਆਂ। ਆਮ ਤੌਰ 'ਤੇ ਜਦ ਧੁੰਦ ਪੈਂਦੀ ਹੈ, ਇੱਕ ਅੱਧੀ ਲਾਈਟ ਛੱਡ ਲਈ ਜਾਂਦੀ ਹੈ, ਪਰ ਧੁੰਦ ਇੰਨੀ ਸੰਘਣੀ ਆ ਕਿ ਸਾਰੀਆਂ ਲਾਈਟਾਂ ਛੱਡੀਆਂ ਹੋਈਆਂ। ਗੱਡੀ ਜਿਹੜੀ ਵੀ ਲੰਘਦੀ ਆ ਜਾਂ ਕੋਈ ਮੋਟਰਸਾਈਕਲ ਵਗੈਰਾ ਲੰਘਦਾ। ਮੈਂ ਲਗਭਗ ਦੂਜੇ ਪੜਾਅ 'ਤੇ ਅੱਪੜਨ ਵਾਲਾ ਨੱਥੋਕੇ। ਸਾਹਮਣੇ ਕੁਝ ਕੁ ਮੀਟਰ ਦੀ ਦੂਰੀ 'ਤੇ ਨੱਥੋਕਿਆਂ ਦਾ ਚੌਂਕ, ਨੱਥੋਕਿਆਂ ਦਾ ਬੱਸ ਅੱਡਾ। ਇੱਥੇ ਆ ਕੇ ਥੋੜ੍ਹੀ ਜਿਹੀ ਵਿਜ਼ੀਬਿਲਟੀ ਵਧੀ ਆ, ਦ੍ਰਿਸ਼ਟਤਾ। ਵਿਜ਼ੀਬਿਲਟੀ ਨੂੰ ਪੰਜਾਬੀ ਦੇ ਵਿੱਚ ਦ੍ਰਿਸ਼ਟਤਾ ਕਹਿੰਦੇ, ਦੇਖਣ ਸ਼ਕਤੀ। ਜਿਵੇਂ ਜਿਵੇਂ ਸੂਰਜ ਚੜ੍ਹਦਾ ਜਾਂਦਾ, ਉਸ ਤਰੀਕੇ ਨਾਲ ਹੁਣ ਵਿਜ਼ੀਬਿਲਟੀ ਵੱਧਦੀ ਜਾ ਰਹੀ ਥੋੜ੍ਹੀ ਥੋੜ੍ਹੀ, ਪਰ ਫਿਰ ਵੀ ਧੁੰਦ ਧੂੰਏਂ ਦੇ ਰੂਪ 'ਚ ਆ। ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ, ਇਹ ਕਈ ਚੀਜ਼ਾਂ ਦਾ ਸੁਮੇਲ ਆ। ਧੂੰਆਂ ਵੀ ਹੈ, ਧੂੜ ਕਣ ਵੀ ਹੈ ਇਹਦੇ ਵਿੱਚ ਅਤੇ ਫੋਗ ਵੀ ਹੈ, ਧੁੰਦ। ਤਿੰਨ ਚਾਰ ਚੀਜ਼ਾਂ ਰਲ ਕੇ ਇਹ ਇਸ ਵਾਰ ਵੱਖਰੀ ਕਿਸਮ ਦੀ ਧੁੰਦ ਪੈ ਰਹੀ ਆ, ਕਿਉਂਕਿ ਜਿਹੜੇ ਕਿਸਾਨ ਆ ਉਹ 5 ਵਜੇ ਤੋਂ ਬਾਅਦ ਸਰਕਾਰ ਵੱਲੋਂ ਉਹਨਾਂ ਨੂੰ ਅੰਦਰ ਖਾਤੇ ਕਹਿ ਦਿੱਤਾ ਗਿਆ ਕਿ ਤੁਸੀਂ ਅੱਗ ਲਗਾਉਣੀ ਆ, 5 ਵਜੇ ਤੋਂ ਬਾਅਦ ਲਗਾ ਸਕਦੇ ਆ। ਇਹਦੇ ਨਾਲ ਨਾਲ ਕੁਝ ਕਿਸਾਨ ਇਸ ਗੱਲੋਂ ਵੀ ਡਰਦੇ ਵੀ ਸੈਟੇਲਾਈਟ ਰਾਹੀਂ ਅਸੀਂ ਦਿਨ ਦੇ ਵੇਲੇ ਨਿਗਾਹ ਹੇਠ ਨਾ ਆ ਜਾਈਏ, 5 ਵਜੇ ਤੋਂ ਬਾਅਦ ਕੋਈ ਅਧਿਕਾਰੀ ਵੀ ਖੇਤਾਂ ਵਿੱਚ ਨਹੀਂ ਜਾਂਦਾ। ਇਸ ਕਰਕੇ ਕਿਸਾਨਾਂ ਦੁਆਰਾ ਅੱਗ ਆ ਜਿਹੜੀ ਉਹ 5 ਵਜੇ ਬਾਅਦ ਲਗਾਈ ਜਾਂਦੀ। ਰਾਤ ਅਸੀਂ ਰੋਟੀ ਖਾਣ ਤੋਂ ਬਾਅਦ ਸੈਰ ਕਰਨ ਗਏ, ਇੰਨਾ ਬੁਰਾ ਹਾਲ ਸੀ ਧੂੰਏਂ ਵੱਲੋਂ, ਬਹੁਤ ਮੰਦਾ ਹਾਲ। ਅਤੇ ਝੋਨੇ ਦੀਆਂ ਟਰਾਲੀਆਂ ਹਾਲੇ ਵੀ ਜਾ ਰਹੀਆਂ ਸੀ। ਇਸ ਵਾਰ ਸੀਜ਼ਨ ਬੇਹੱਦ ਲੰਬਾ ਹੋਣ ਜਾ ਰਿਹਾ, ਇਹ ਸਾਰਿਆਂ ਲਈ ਨੁਕਸਾਨਦਾਇਕ ਆ, ਆੜ੍ਹਤੀਆਂ ਲਈ ਵੀ, ਜਿਹੜੇ ਮੰਡੀ 'ਚ ਕੰਮ ਕਰਦੇ ਮਜ਼ਦੂਰ ਉਹਨਾਂ ਲਈ ਵੀ, ਕਿਉਂਕਿ ਜਿੰਨਾ ਲੰਬਾ ਸੀਜ਼ਨ ਜਾਊਗਾ ਆੜ੍ਹਤੀਆਂ ਦਾ ਵੀ ਖਰਚਾ ਵਧੂਗਾ ਲੇਬਰ ਦਾ, ਅਤੇ ਜਿਹੜੇ ਮਜ਼ਦੂਰ ਕੰਮ ਕਰਦੇ ਆ ਉਹਨਾਂ ਨੂੰ ਵੀ ਪੈਸੇ ਧੇਲੇ ਬਚਣ ਦੀ ਸੰਭਾਵਨਾ ਜਿਹੜੀ ਉਹ ਘੱਟ ਜਾਂਦੀ ਆ। ਇਸ ਕਰਕੇ ਇਹ ਪਹਿਲੀ ਵਾਰ ਆ ਅਜਿਹਾ ਜਦੋਂ ਲਿਫਟਿੰਗ ਦੀ ਵੱਡੀ ਸਮੱਸਿਆ ਆਈ ਆ, ਨਹੀਂ ਤਾਂ ਹਰ ਸਾਲ ਲਿਫਟਿੰਗ ਜਲਦੀ ਕਰ ਦਿੱਤੀ ਜਾਂਦੀ ਆ। ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵਿਗਿਆਨੀ ਉਹ ਕਹਿ ਰਹੇ ਆ ਕਿ ਸਾਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਬੀਜ ਜਿਹੜੇ ਅਸੀਂ ਤਿਆਰ ਕਰਦੇ, ਕਈ ਸਾਲਾਂ ਦੀ ਮਿਹਨਤ ਲੱਗਦੀ ਫੇਰ ਤਿਆਰ ਹੁੰਦੇ ਆ। ਇਹਦੇ 'ਚ ਸੱਚਾ ਕੌਣ, ਝੂਠਾ ਕੌਣ, ਇਹਦਾ ਨਿਤਾਰਾ ਹਾਲੇ ਹੋਣਾ ਬਾਕੀ ਆ। ਪਰ ਪੰਜਾਬ ਦੇ ਜਿਹੜੇ ਚੌਲਾਂ ਦੇ ਨਮੂਨੇ ਆ, ਕਈ ਰਾਜਾਂ ਵੱਲੋਂ ਉਹ ਸੈਂਪਲ ਫੇਲ ਆਏ ਨੇ, ਜਾਂ ਕੇਂਦਰ ਸਰਕਾਰ ਦੀ ਅਸਿੱਧੀ ਨੀਤੀ ਆ ਵੀ ਉਂਝ ਤਾਂ ਕਿਸਾਨ ਝੋਨਾ ਲਾਉਣੋਂ ਹਟਦੇ ਨਹੀਂ, ਇਹਨਾਂ ਨੂੰ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਜਾਵੇ, ਕਿਉਂਕਿ ਝੋਨਾ ਪੰਜਾਬ ਦੀ ਰਵਾਇਤੀ ਫਸਲ ਨਹੀਂ, ਇਹ ਬੇਹੱਦ ਪਾਣੀ ਖਿੱਚਣ ਵਾਲੀ ਫਸਲ ਆ। ਅਤੇ ਲਗਾਤਾਰ ਵਿਗਿਆਨੀਆਂ ਦੁਆਰਾ ਕਿਹਾ ਜਾਂਦਾ ਕਿਸਾਨਾਂ ਨੂੰ ਕਿ ਇਹ ਫਸਲ ਨਾ ਬੀਜੋ, ਪਰ ਉਹੀ ਗੱਲ MSP ਨਾ ਮਿਲਣ ਕਰਕੇ ਕਿਸਾਨ ਹਰ ਸਾਲ ਇਹੀ ਫਸਲ ਬੀਜਦੇ। ਬਾਕੀ ਸੰਦ ਪੈੜੇ ਵੀ ਜ਼ਿਆਦਾਤਰ ਇਸ ਫਸਲ ਦੇ ਅਨੁਸਾਰ ਢਾਲ ਲਏ ਕਿਸਾਨਾਂ ਨੇ ਆਪਦੇ। ਹੋਰਨਾਂ ਫਸਲਾਂ ਨੂੰ ਬੀਜ ਕੇ ਕਿਸਾਨ ਰਾਜੀ ਨਹੀਂ। ਦੂਜੀ ਗੱਲ, MSP ਮਿਲਣ ਦੀ ਸੰਭਾਵਨਾ ਘੱਟ।
ਮੈਂ ਆਪਣੇ ਸਫ਼ਰ ਦੇ ਲਗਭਗ ਤੀਜੇ ਪੜਾਅ 'ਤੇ ਅੱਪੜਨ ਵਾਲਾ। ਅੱਜ ਧੁੰਦ ਕਾਰਨ ਤੁਸੀਂ ਸਫ਼ਰ ਦਾ ਪੂਰਾ ਆਨੰਦ ਨਹੀਂ ਮਾਣਿਆ ਹੋਵੇਗਾ, ਪਰ ਫਿਰ ਵੀ ਤੁਸੀਂ ਮੇਰੇ ਨਾਲ ਜੁੜੇ ਰਹੇ। ਵੀਡੀਓ ਦੇਖਣ ਦੇ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।